ਕੁਹਾੜੀ ਨਾਲ ਮਾਰਿਆ, ਅੱਖ ਤੇ ਮਾਰਿਆ, ਨੱਕ ਦੀ ਹੱਡੀ ਤੋੜਤੀ, ਦੰਦ ਵੀ ਤੋੜ ਦਿੱਤੇ।
ਤੁਸੀਂ ਘਰ ਸੀਗੇ ਉਸ ਟਾਈਮ?
ਸਰ, ਮੈਂ ਉਸ ਟਾਈਮ ਘਰ ਸੀ। ਮੈਨੂੰ ਵੀ ਸਰ ਬੈਡ ਟੱਚ ਨਾਲ ਨਾ ਸਾਈਡ ਤੇ ਕਰਤਾ, ਮੈਨੂੰ ਵੀ ਸਿੱਟ ਕੇ ਮਾਰਿਆ ਸਾਈਡ ਤੇ। ਧੱਕਾ ਮਾਰ ਕੇ ਪਰੇ ਨੂੰ ਕਰਤਾ ਵੀ ਤੂੰ ਪਰੇ ਜਾ, ਤੂੰ ਵਿੱਚ ਨਾ ਵੀ ਤੇਰੇ ਮਾਰੂੰਗਾ।
ਨਹੀਂ, ਪਹਿਲਾਂ ਵੀ ਲੜਾਈ ਹੁੰਦੀ ਰਹੀ ਹੈ ਕਿਤੇ?
ਸਰ, ਪਹਿਲਾਂ ਲੜਾਈ ਹੁੰਦੀ ਸੀ, ਸਿਰਫ ਬੋਲ ਚਾਲ ਕੇ ਚੁੱਪ ਕਰ ਜਾਂਦੇ ਸੀਗੇ। ਇਸ ਵਾਰ ਜ਼ਿਆਦਾ ਵੱਧ ਗਿਆ, ਵਿੱਚੋਂ ਉੱਠ ਕੇ ਵੀ ਕੁਹਾੜੀ ਮਾਰੀ, ਕਹਿੰਦਾ ਮੈਨੂੰ ਬੁਲਾਈ ਨਾ ਜਾਓ ਵੀ ਮੇਰਾ ਭਾਰਾ ਹਾਈ ਹੋ ਜਾਊਗਾ, ਜ਼ਿਆਦਾ ਬੋਲਦਾ।
ਹੋਰ
ਕੰਮ ਤੇ ਜਾਂਦਾ ਨਹੀਂ, ਮੈਂ ਬਿਮਾਰ ਆ, ਬਿਮਾਰ ਬਿਮਾਰ ਦਾ ਬਹਾਨਾ ਲੈ ਕੇ, ਸ਼ੂਗਰ ਦਾ ਬਹਾਨਾ ਲੈ ਕੇ ਘਰੇ ਬੈਠਾ ਰਹਿੰਦਾ। ਮੇਰੇ ਤੋਂ ਕੰਮ ਨਹੀਂ ਹੁੰਦਾ। ਕੰਮ ਜੇ ਕਹਿ ਦੋ ਮਾੜਾ ਮੋਟਾ ਕਰ ਲਾ, ਨਹੀਂ ਕਰਦਾ ਹੈਗਾ।
ਕਿੰਨੇ ਕੁ ਵਾਰ ਕੀਤੇ ਨੇ ਉਹਨਾਂ ਕੁਹਾੜੀ?
ਸਰ, ਚਾਰ ਪੰਜ ਵਾਰ ਮਾਰਿਆ।
ਮੈਂ ਜੀ ਤੁਹਾਡਾ?
ਰਮਨਦੀਪ ਕੌਰ।
ਰਮਨਦੀਪ ਜੀ, ਇਹ ਕੀ ਘਟਨਾ ਵਾਪਰੀ ਹੈ ਤੁਹਾਡੇ?
ਸਰ, ਮੇਰਾ ਸਹੁਰਾ ਘਰ 'ਚ ਪਰੇਸ਼ਾਨ ਕਰਦੇ ਪੈਸਿਆਂ ਨੂੰ ਲੈ ਕੇ, ਪੈਸੇ ਦਿਓ। ਸੱਸ ਕਿੱਥੋਂ ਲੈ ਕੇ ਆਵੇ ਪੈਸੇ? ਕੰਮ ਕਰਕੇ, ਤਿੰਨ ਘਰਾਂ ਦਾ ਕੰਮ ਕਰਕੇ ਪੈਸੇ ਕਮਾ ਕੇ ਲੈ ਕੇ ਉਹਨੇ ਕਹਿੰਦਾ ਮੇਰੇ ਹੱਥ ਤੇ ਤਰੋ। 10 ਦਿਨ ਹੋ ਗਿਆ ਜਿਹਨੂੰ ਘਰੇ ਬੈਠਣ, ਕਹਿੰਦਾ ਮੈਨੂੰ ਪੈਸੇ ਦਿਓ। ਪੈਸੇ ਮੰਗਦਾ, ਪੈਸੇ ਪਿੱਛੇ ਲੜਾਈ ਹੋ ਗਈ। ਪਿਛਲੀ ਗੱਲਾਂ ਬੋਲਦਾ, ਮੇਰਾ ਕੋਈ ਨਹੀਂ, ਮੇਰੇ ਸਾਰੇ ਮਰ ਗਏ। ਫਿਰ ਆਪ ਹੀ ਮੈਨੂੰ ਬੋਲਦਾ, ਮੈਨੂੰ ਰੋਟੀ ਪਾਣੀ ਨੀ ਦਿੰਦੇ, ਏਦਾਂ ਨਹੀਂ ਕਰਦੇ ਹੈਗੇ ਚੰਗੀ ਤਰ੍ਹਾਂ।
ਨਹੀਂ, ਪੈਸੇ ਦੀ ਡਿਮਾਂਡ ਕਿਉਂ ਕਰਦਾ? ਕੋਈ ਨਸ਼ਾ ਵਗੈਰਾ?
ਪੈਸੇ ਡਿਮਾਂਡ ਤਾਂ ਕਰਦੇ, ਮੈਨੂੰ ਘਰੇ ਬੈਠੇ ਨੂੰ ਖਾ, ਘਰੇ ਬੈਠਾ ਵੀ ਨਹੀਂ ਖਾਂਦਾ ਹੈਗਾ ਰੋਟੀ।
ਅੱਛਾ, ਨਹੀਂ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ?
ਨਸ਼ਾ ਪੱਤਾ ਕੋਈ ਨਹੀਂ ਕਰਦਾ ਹੈਗਾ, ਦਾਰੂ ਕਦੇ ਕਦੇ ਕਿਤੇ ਕਿਤੇ ਪੀ ਲੈਂਦੇ ਨੇ।
ਤੇ ਅੱਜ ਕੀ ਕਾਹਦੇ ਨਾਲ ਹਮਲਾ ਕਰਿਆ?
ਸਰ, ਕੁਹਾੜੀ ਨਾਲ ਮਾਰਿਆ, ਅੱਖ ਤੇ ਮਾਰਿਆ, ਨੱਕ ਦੀ ਹੱਡੀ ਤੋੜਤੀ, ਦੰਦ ਵੀ ਤੋੜ ਦਿੱਤੇ।
ਤੁਸੀਂ ਘਰ ਸੀਗੇ ਉਸ ਟਾਈਮ?
ਸਰ, ਮੈਂ ਉਸ ਟਾਈਮ ਘਰ ਸੀ। ਮੈਨੂੰ ਵੀ ਸਰ ਬੈਡ ਟੱਚ ਨਾਲ ਨਾ ਸਾਈਡ ਤੇ ਕਰਤਾ, ਮੈਨੂੰ ਵੀ ਸਿੱਟ ਕੇ ਮਾਰਿਆ ਸਾਈਡ ਤੇ। ਧੱਕਾ ਮਾਰ ਕੇ ਪਰੇ ਨੂੰ ਕਰਤਾ ਵੀ ਤੂੰ ਪਰੇ ਜਾ, ਤੂੰ ਵਿੱਚ ਨਾ ਵੀ ਤੇਰੇ ਮਾਰੂੰਗਾ।
ਨਹੀਂ, ਪਹਿਲਾਂ ਵੀ ਲੜਾਈ ਹੁੰਦੀ ਰਹੀ ਹੈ ਕਿਤੇ?
ਸਰ, ਪਹਿਲਾਂ ਲੜਾਈ ਹੁੰਦੀ ਸੀ, ਸਿਰਫ ਬੋਲ ਚਾਲ ਕੇ ਚੁੱਪ ਕਰ ਜਾਂਦੇ ਸੀਗੇ। ਇਸ ਵਾਰ ਜ਼ਿਆਦਾ ਵੱਧ ਗਿਆ, ਵਿੱਚੋਂ ਉੱਠ ਕੇ ਵੀ ਕੁਹਾੜੀ ਮਾਰੀ, ਕਹਿੰਦਾ ਮੈਨੂੰ ਬੁਲਾਈ ਨਾ ਜਾਓ ਵੀ ਮੇਰਾ ਭਾਰਾ ਹਾਈ ਹੋ ਜਾਊਗਾ, ਜ਼ਿਆਦਾ ਬੋਲਦਾ।
ਹੋਰ ਕਿਸੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਰ, ਨਾਲ ਪੜੋਸੀ ਸੀਗੇ, ਉਹ ਆਏ ਗੁਆਂਢੀ, ਤੇ ਉਹਨਾਂ ਨੇ ਪਿੱਛੋਂ ਆ ਕੇ ਫਿਰ ਇਹਨੇ ਸਿਰ ਤੇ ਵੀ ਹਮਲਾ ਕਰ ਦਿੰਦਾ।
ਇਹਨਾਂ ਦਾ ਨਾਮ ਕੀ ਹੈ ਤੁਹਾਡੇ ਮਦਰ ਇਨ ਲਾ ਦਾ, ਤੁਹਾਡੀ ਸੱਸ ਦਾ?
ਸਰ, ਨਿਰਮਲ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਸਰ, ਗੁਰੂ ਨਾਨਕ ਨਗਰ ਮੰਡੀ ਦੇ ਬੈਕ ਸਾਈਡ।
ਖੰਨੇ ਦੇ?
ਹਾਂਜੀ, ਖੰਨੇ ਦੇ।
ਅੱਛਾ।
ਤੁਹਾਡੇ ਸਹੁਰੇ ਦਾ ਕੀ ਨਾਮ ਹੈ?
ਸਰ, ਸਹੁਰੇ ਦਾ ਨਾਮ ਹਰਭਜਨ ਸਿੰਘ ਹੈ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਤੁਹਾਡੀ ਸੱਸ ਦੀ ਅੰਦਾਜ਼ਾ?
ਸਰ, ਇਹਨਾਂ ਦੇ 50 ਦੇ ਲਗਭਗ ਨੇੜੇ ਤੇੜੇ ਹੈਗੀ ਹੈ।
50 50।
ਬੱਚੇ ਕਿੰਨੇ ਨੇ ਇਹਨਾਂ ਦੇ?
ਸਰ, ਚਾਰ ਬੱਚੇ ਨੇ।
ਕਿੰਨੇ ਵਿਆਹੇ ਹੋਏ ਨੇ?
ਸਰ, ਦੋ ਵਿਆਹੇ ਹੋਏ ਨੇ, ਦੋ ਕੁਆਰੇ ਨੇ।
ਤੇ ਕੁੜੀ ਮੁੰਡਾ ਕੌਣ?
ਹਾਂਜੀ।
ਕਿੰਨੀਆਂ ਕੁੜੀਆਂ, ਕਿੰਨੀਆਂ ਕੁੜੀਆਂ, ਕਿੰਨੇ
ਦੋ ਕੁੜੀਆਂ, ਦੋ ਮੁੰਡੇ ਆ।
ਮੁੰਡੇ ਕੰਮ ਕੀ ਕਰਦੇ ਨੇ?
ਸਰ, ਭੱਠੀ ਤੇ ਕੰਮ ਕਰਦੇ ਨੇ।
ਇਹ ਕੀ ਕੰਮ ਕਰਦੇ ਸੀ?
ਸਰ, ਇਹ ਵੀ ਭੱਠੀ ਦੇ ਕੰਮ ਕਰਦੇ ਨੇ।
ਇਹ ਵੀ ਉੱਥੇ ਕਰਦਾ ਸੀਗਾ, ਜਾਂਦਾ ਨਹੀਂ ਹੈਗਾ ਜੀ।
ਕੰਮ ਤੇ ਜਾਂਦਾ ਨਹੀਂ, ਮੈਂ ਬਿਮਾਰ ਆ, ਬਿਮਾਰ ਬਿਮਾਰ ਦਾ ਬਹਾਨਾ ਲੈ ਕੇ, ਸ਼ੂਗਰ ਦਾ ਬਹਾਨਾ ਲੈ ਕੇ ਘਰੇ ਬੈਠਾ ਰਹਿੰਦਾ। ਮੇਰੇ ਤੋਂ ਕੰਮ ਨਹੀਂ ਹੁੰਦਾ। ਕੰਮ ਜੇ ਕਹਿ ਦੋ ਮਾੜਾ ਮੋਟਾ ਕਰ ਲਾ, ਨਹੀਂ ਕਰਦਾ ਹੈਗਾ।
ਕਿਰਾਏ ਤੇ ਰਹਿੰਦੇ ਨੇ।
ਕਿੰਨੇ ਕੁ ਵਾਰ ਕੀਤੇ ਨੇ ਉਹਨਾਂ ਨੇ ਕੁਹਾੜੀ?
ਸਰ, ਚਾਰ ਪੰਜ ਵਾਰ ਮਾਰਿਆ।
ਅੱਛਾ।
ਹਾਂਜੀ।
ਲੇਡੀਜ਼ ਪੇਸ਼ੈਂਟ ਆਈ ਹੈ ਸਰ, ਕੀ ਉਹਦਾ ਮਾਮਲਾ ਹੈਗਾ ਤੇ ਕਿੱਦਾਂ ਦੀ ਕੰਡੀਸ਼ਨ?
ਸਰ, ਇੱਕ ਪੇਸ਼ੈਂਟ ਆਇਆ ਆਪਣੇ ਕੋਲ, Nirmal Kaur, wife of Harbhajan Singh, 50 year old female, ਕਿ ਉਹਨੇ ਦੱਸਿਆ ਕਿ ਮੈਨੂੰ ਉਹਦੇ ਹਸਬੈਂਡ ਨੇ ਉਹਨੂੰ ਬਹੁਤ ਮਾਰਿਆ। ਉਹ ਆਪਣੇ ਕੋਲ ਆਇਆ।
ਤੇ ਸਰ, ਕਿੱਦਾਂ ਦੀ ਕੰਡੀਸ਼ਨ ਹੈ ਪੇਸ਼ੈਂਟ?
ਸਰ, ਕੰਡੀਸ਼ਨ ਇਹ ਹੈ ਕਿ ਉਹਦੇ ਕਾਫੀ ਜ਼ਿਆਦਾ ਸੱਟ ਹੈਗੀ ਆ, ਫੇਸ 'ਤੇ ਹੈ, ਨੱਕ 'ਤੇ ਹੈ, ਮੈਂਡੀ ਉੱਪਰਲੇ ਦੋਨਾਂ ਦੇ ਨੀਚੇ ਜਬਾੜੇ 'ਤੇ ਹੈ, ਲੱਤ 'ਤੇ ਹੈ। ਅਤੇ ਪੇਸ਼ੈਂਟ ਜਦੋਂ ਆਇਆ ਸੀ, ਉਹਦੇ ਕਾਫੀ ਫੇਸ ਤੋਂ ਬਲੀਡਿੰਗ ਸੀ, ਨੱਕ ਤੋਂ ਬਲੀਡਿੰਗ ਸੀ, ਮੂੰਹ 'ਚੋਂ ਬਲੀਡਿੰਗ ਸੀਗੀ। ਪਰ ਆਪਾਂ ਹੁਣ ਥੋੜ੍ਹਾ ਸਟੇਬਲ ਕਰ ਲਿਆ ਪੇਸ਼ੈਂਟ।
ਤੇ ਸਰ, ਰੈਫਰ ਕਰਨ ਦੀ ਹੈ ਪੋਜੀਸ਼ਨ ਜਾਂ?
ਹਾਂਜੀ, ਇੱਕ ਤਾਂ ਹੈ ਕਿ ਇਹ ਜਿਹੜਾ ਹੁਣ ਨੱਕ ਦਾ ਆ ਕੰਮ ਹੈ ਨਾ, ਨੱਕ ਦਾ ਕੰਮ ਇਹ ਹੈ ਵੀ ਹੁਣ ਉਹਦੇ ਨੱਕ 'ਤੇ ਸੱਟ ਹੈ, ਬਲੀਡਿੰਗ ਰੋਕ ਲਈ ਹੈ, ਬਟ ਉਹਦੇ ਵਾਸਤੇ ENT doctor ਦੀ ਲੋੜ ਪਊਗੀ, ਜੋ ਆਪਣੇ ਪਾਸ ਨਹੀਂ ਹੈ, ਬਟ ਲੁਧਿਆਣੇ ਸਿਵਲ ਹਸਪੀਟਲ 'ਚ ਹੈਗੇ ਆ ਅਤੇ ਉਹਦੇ ਵਾਸਤੇ ਆਪਾਂ ਉਹਨਾਂ ਨੂੰ ਉੱਥੇ ਰੈਫਰ ਕਰਾਂਗੇ ਜੀ। ਜੀ।